ਪ੍ਰਵੀਨ ਜੀ, ਅਗਲੀ ਜਿਹੜੀ ਖਬਰ ਕਰਦੇ ਜਾਈਏ, ਪਟੇਲ ਨਾਂ ਦਾ ਇੱਕ ਬੰਦਾ ਹੋਰ ਜਿਹੜਾ ਉਹ 12 ਸਾਲ ਦੀ ਸਜ਼ਾ ਜਿਹੜੀ ਆ ਉਹ ਹੁਣ ਕੱਟੇਗਾ।
ਜੀ। ਹਾਂਜੀ।
ਨੀਰਵ ਬੀ ਪਟੇਲ ਜਿਹੜਾ ਉਸ ਦਾ ਨਾਮ ਆ।
ਜੀ।
ਇਹਨੇ ਕੀ ਕੀਤਾ, ਜਿੱਦਾਂ ਆਪਾਂ ਬਹੁਤ ਵਧੀਆ ਖਬਰ ਕੀਤੀ ਵੀ ਸਕੈਮ ਬਹੁਤ ਚੱਲਦੇ ਆ, ਉਹ ਉਸਨੇ ਇੰਪੋਸਟਰ ਬਣ ਕੇ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਠੱਗਿਆ।
ਹਾਂਜੀ, ਹਾਂਜੀ। ਬਹੁਤ ਜ਼ਿਆਦਾ। ਹੂੰ।
I think 4 lakh dollar ਤੋਂ ਵੱਧ ਉਸਨੇ ਜਿਹੜੀਆਂ ਠੱਗੀਆਂ ਆ ਇਸ ਨੀਰਵ ਪਟੇਲ ਨਾਂ ਦੇ ਬੰਦੇ ਨੇ ਜਿਹੜੀਆਂ ਉਹ ਮਾਰੀਆਂ, ਤੇ ਹੁਣ ਉਸ ਨੂੰ 12 ਸਾਲ ਦੀ ਜਿਹੜੀ ਸਜ਼ਾ ਆ ਉਹ ਸੁਣਾ ਦਿੱਤੀ ਗਈ ਆ।
ਹੂੰ, ਹਾਂਜੀ। ਜੀ।
ਖੁਦ ਆਪ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਇਆ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਨੇ ਇਹ ਜਿਹੜੇ ਕਾਂਡ ਆ ਉਹ ਕਰਨੇ ਸ਼ੁਰੂ ਕਰ ਦਿੱਤੇ।
ਐਂਟਰ ਹੋਇਆ ਸੀ। ਹੂੰ।
ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਇਸ ਤਰੀਕੇ ਦੇ ਨਾਲ ਠੱਗਣਾ ਜਿਹੜਾ ਆ ਪ੍ਰਵੀਨ ਉਸਨੇ ਸ਼ੁਰੂ ਕੀਤਾ ਸੀ।
ਹੂੰ। ਜੀ।
ਇਵੈਂਚੁਅਲੀ ਇਸ ਦੇ ਵਿੱਚ ਉਹ ਫਸਿਆ ਤੇ ਹੁਣ ਉਸ ਨੂੰ 12 ਸਾਲ ਦੀ ਸਜ਼ਾ ਹੋ ਚੁੱਕੀ ਆ।
ਬਿਲਕੁਲ ਜੀ, ਕਈ ਬੰਦੇ ਇੱਥੇ ਆ ਕੇ ਇਹੋ ਜਿਹੀਆਂ ਕਰਤੂਤਾਂ ਕਰਦੇ ਆ ਵੀ ਜਿਵੇਂ ਹੁਣ Punjabi Radio USA ਪਖੰਡਵਾਦ ਨੂੰ ਵੀ ਰੱਦ ਕਰਦਾ, ਮੁੱਢੋਂ ਰੱਦ ਕਰਦਾ ਵੀ ਇਹ ਚੀਜ਼ਾਂ ਤੁਹਾਨੂੰ ਖਬਰਦਾਰ ਵੀ ਕਰਦਾ ਵੀ ਪਖੰਡੀ ਲੋਕ ਜਿਹੜੇ ਨੇ ਉਹ ਤੁਹਾਡੀਆਂ ਜਾਇਦਾਦਾਂ ਜਾਂ ਤੁਹਾਡਾ ਸਰੀਰਕ ਮਾਨਸਿਕ ਸ਼ੋਸ਼ਣ ਕਰਦੇ ਨੇ। ਇਸੇ ਤਰ੍ਹਾਂ ਦਾ ਇੱਕ ਕਾਰਾ ਕੀਤਾ ਭਾਰਤੀ ਮੂਲ ਦੇ ਬੰਦੇ ਨੇ ਤੇ ਉਹ ਇੱਕ ਹਾਂਜੀ, ਬਿਲਕੁਲ, ਬਿਲਕੁਲ।
ਇਹ ਮੋਦੀ ਦਾ ਗੁਜਰਾਤ ਮਾਡਲ ਹੀ ਆ। ਥੋੜੇ ਦਿਨ ਪਹਿਲਾਂ ਇੱਕ ਚੰਦਰਾ ਪਟੇਲ ਸੀਗਾ, ਉਹ ਵੀ ਉੱਥੋਂ ਹੀ ਫੜਿਆ ਗਿਆ ਸੀਗਾ। ਮੋਦੀ ਭਗਤ ਬਹੁਤ ਇਸ ਦੇ ਉੱਤੇ ਐਕਸਪੋਜ਼ ਜਿਹੜੇ ਉਹ ਪੂਰੇ ਹੋ ਰਹੇ ਆ ਇਸ ਦੇ ਵਿੱਚ।
ਐਕਸਪੋਜ਼ ਹੋ ਰਿਹਾ ਅੱਜ ਕੱਲ੍ਹ। ਹਾਂਜੀ। ਬਿਲਕੁਲ। ਇੱਕ ਹੈਕਸਵਿਲ ਦੇ ਵਿੱਚ ਇੱਕ ਅੰਜਨਾ ਜੀ ਐਸਟ੍ਰੋਲੋਜਰ ਨਾਂ ਦਾ ਕੋਈ ਉੱਥੇ ਹੈਗਾ ਦਫ਼ਤਰ ਬਣਾਇਆ ਹੋਇਆ ਇਹਨਾਂ ਨੇ।
ਹਾਂ ਹਾਂ
ਉੱਥੇ ਕੋਈ ਵਿਕਟਮ ਗਈ ਇਹਨਾਂ ਕੋਲੇ ਜਿਹਦੀ ਉਮਰ 70 ਸਾਲ ਦੇ ਕਰੀਬ ਹੈ, ਤਕਰੀਬਨ 68 ਸਾਲ ਦੇ ਕਰੀਬ ਉਹਦੀ ਉਮਰ ਹੈ।
ਹੂੰ ਹੂੰ
ਉਹਦੇ ਤੋਂ ਇਹਨਾਂ ਨੇ $20,000 ਹੜੱਪ ਲਿਆ ਤੇ ਬਾਅਦ ਦੇ ਵਿੱਚ ਉਹਦੇ ਨਾਲ ਜਿਹੜੀ ਅਪਾਇੰਟਮੈਂਟ ਬਣਾਈ ਸੀ ਜਾਂ ਜਿਹੜੀ ਗੱਲਬਾਤ ਹੋਈ ਸੀ, $42,000 ਉਹਦੇ ਖਾਤੇ ਦੇ ਵਿੱਚੋਂ ਹੋਰ ਕਢਾ ਲਿਆ। ਮਤਲਬ 20,000 ਇੱਕ ਲੈ ਲਿਆ, 42,000 ਹੋਰ ਕਢਾ ਲਿਆ, $62,000 ਦੀ ਠੱਗੀ ਮਾਰ ਲਈ। ਤੇ ਇਸ ਮਾਮਲੇ ਦੇ ਵਿੱਚ ਹੁਣ ਹੇਮੰਤ ਕੁਮਾਰ ਮੁਨੇਪਾ, ਜਿਹੜਾ ਤਾਂ ਕਹਿੰਦਾ ਸੀ ਵੀ ਮੈਂ ਆਪਦਾ ਤੁਹਾਨੂੰ ਭਵਿੱਖ ਦੱਸ ਦੂੰ, ਤੁਹਾਨੂੰ ਆਹ ਦੱਸ ਦੂੰਗਾ, ਉਹਨੂੰ ਆਪਦਾ ਭਵਿੱਖ ਨਹੀਂ ਸੀ ਪਤਾ।
ਉਹਨੂੰ ਆਪਣਾ ਨਹੀਂ ਪਤਾ ਇਹ ਚੀਜ਼
ਹਾਂਜੀ, ਸੋ ਉਹ ਬੰਦਾ ਹੁਣ ਗ੍ਰਿਫਤਾਰ ਕਰ ਲਿਆ। ਤੇ ਤੁਸੀਂ ਦੇਖੋ ਵੀ ਜਿਵੇਂ ਤੁਸੀਂ ਦੱਸਿਆ ਵੀ ਬਜ਼ੁਰਗਾਂ ਦੇ ਮਾਮਲੇ ਦੇ ਵਿੱਚ ਠੀਕ ਇਸੇ ਤਰ੍ਹਾਂ ਇੱਥੇ ਵੀ ਬਜ਼ੁਰਗ ਨੂੰ ਨਿਸ਼ਾਨਾ ਬਣਾਇਆ ਗਿਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਰਾਜਕਰਮਵੀਰ ਸਿੰਘ ਜੀ ਉਹ ਨਾ ਗੱਲ ਹੋਵੇ ਕਿਤੇ ਕਿਉਂਕਿ ਭਾਰਤੀ ਮੂਲ ਦਾ ਬੰਦਾ ਕਿਸੇ ਨੂੰ ਹੱਥ ਕੱਢੇ ਤੇ ਬਜ਼ੁਰਗ ਫਿਰ ਪਛਾਣ ਹੀ ਖਿੱਚ ਲਵੇ ਵੀ ਨਾ ਨਾ ਤੇਰੇ ਤੋਂ ਤਾਂ ਤੌਬਾ ਹੀ ਚੰਗੀ।
ਨਹੀਂ। ਅੱਜ ਇੱਕ ਟਵੀਟ ਬਹੁਤ ਵਾਇਰਲ ਹੋ ਰਹੀ ਹੈ ਪ੍ਰਵੀਨ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ, ਖਬਰਾਂ ਦੇ ਵਿੱਚ ਚੱਲਦੇ ਚੱਲਦੇ ਨਾਲ ਹੀ ਤੁਹਾਨੂੰ ਇਹ ਚੀਜ਼ ਦੱਸ ਜਾਈਏ, ਰੀਜ਼ਨ ਕੀ ਹੈ ਵੀ ਇਹ ਰਿਲੇਟਡ ਹੈ ਇੱਕ ਦੂਜੇ ਦੇ ਨਾਲ।
ਜੀ। ਹਾਂਜੀ।
ਜਿਹੜੇ ਮੂਲ ਨਿਵਾਸੀ ਆ ਉਹ ਕਹਿੰਦੇ ਹੁਣ ਕੋਲੰਬਸ ਨੂੰ ਕਹਿੰਦੇ ਵੀ ਇਹਨੂੰ ਫੜ ਕੇ ਲਿਆਓ, ਸਾਨੂੰ ਇੰਡੀਅਨਸ ਕਿਉਂ ਕਹਿ ਗਿਆ।
ਹੂੰ। ਉਹ ਅੱਛਾ।
ਕਿਉਂਕਿ ਹੁਣ ਜੋ ਹਾਲਾਤ ਇੰਡੀਅਨਸ ਨੇ ਇੱਥੇ ਜਿਹੜੇ ਉਹ ਕਰ ਦਿੱਤੇ ਆ ਤੇ ਜਿੱਦਾਂ ਦੀਆਂ ਚੀਜ਼ਾਂ ਇਸ ਟਾਈਮ ਉਹ ਸਾਹਮਣੇ ਆ ਰਹੀਆਂ ਤੇ ਲੋਕ ਪਰੇਸ਼ਾਨ ਜਿਹੜੇ ਉਹ ਹੋਏ ਪਏ ਆ।
ਹਾਂਜੀ। ਹੂੰ।
ਥੋੜੇ ਦਿਨ ਪਹਿਲਾਂ ਟਾਰਗੇਟ ਤੋਂ ਚੋਰੀ ਕਰਦੀ ਇੱਕ ਬੀਬੀ ਫੜੀ ਸੀ।
ਹਾਂਜੀ। ਤੁਸੀਂ ਦੇਖੋ ਸੀਰੀਜ਼ ਇੱਕ ਖਬਰਾਂ ਦੀ ਸੀਰੀਜ਼ ਆ ਪੂਰੀ, ਇੱਕ ਬੰਦਾ ਨਾਨ ਸਟਾਪ, ਮਤਲਬ ਯੂ ਵੀਜ਼ੇ ਵਾਲੀ ਖਬਰ ਆਪਾਂ ਕੀਤੀ, ਉਸ ਤੋਂ ਬਾਅਦ ਆ 4 ਲੱਖ ਡਾਲਰ ਵਾਲੀ ਕੀਤੀ, ਉਹ ਟਾਰਗੇਟ ਆ ਬੀਬੀ ਵਾਲੀ ਖਬਰ, ਹਾਂਜੀ, ਆ ਹੱਥ ਦੇਖਣ ਵਾਲਾ ਜੋਤਸ਼ੀ।
ਨਾਨ ਸਟਾਪ ਐਵਰੀ ਡੇ ਆ ਰਹੀਆਂ ਜੀ। ਐਸਟ੍ਰੋਲੋਜਰ ਵਾਲੀ ਹੋ ਗਈ। ਅਗਲੀ ਹੁਣ ਬਾਲੀਵੁੱਡ ਵਾਲੀ ਤੁਹਾਨੂੰ ਮੈਂ ਸੁਣਾਉਂਦਾ।
ਹਾਂਜੀ।
ਸਿਧਾਰਥ ਸੈਮੀ ਮੁਖਰਜੀ ਤੇ ਉਸ ਦੀ ਜਿਹੜੀ ਵਾਈਫ ਸੁਨੀਤਾ, ਉਹ ਕਹਿੰਦੇ ਨਾਰਥ ਟੈਕਸਸ ਦੇ ਵਿੱਚ ਆਪਣੀਆਂ ਮਧੁਰ ਆਵਾਜ਼ਾਂ ਦੇ ਨਾਲ ਲੋਕਾਂ ਨੂੰ ਬੜਾ ਚਾਰਮ ਕਰਦੇ ਸੀ, ਸੋਸ਼ਲ ਸਰਕਲ 'ਚ ਘੁੰਮਦੇ ਸੀ।
ਹਾਂਜੀ। ਠੀਕ ਹੈ।
ਪਲਾਨੋ ਟੈਕਸਸ ਦਾ ਇਹ ਜਿਹੜਾ ਕਪਲ ਸੀਗਾ, ਬਾਲੀਵੁੱਡ ਸਟਾਈਲ ਪਰਫਾਰਮੈਂਸ ਕਰਦੇ ਸੀ, ਆਪਣੇ ਹਿਸਾਬ ਦੇ ਨਾਲ ਲੋਕਲ ਸੈਲੀਬ੍ਰਿਟੀ ਬਣ ਕੇ ਪਾਰਟੀਆਂ ਕਰਨ ਲੱਗ ਗਏ, ਮਿਊਜ਼ਿਕ ਦੇ ਵਿੱਚ, ਕਲਚਰਲ ਇਵੈਂਟਸ ਦੇ ਵਿੱਚ ਜਿਹੜੇ ਉਹ ਜਾਣਨ ਲੱਗ ਗਏ।
ਹੂੰ
ਫਿਰ ਫੈਡਰਲ ਇਨਵੈਸਟੀਗੇਟਰਸ ਨੂੰ ਇਹਨਾਂ ਦੇ ਉੱਤੇ ਜਿਹੜਾ ਉਹ ਸ਼ੱਕ ਪਿਆ।
ਸ਼ੱਕ ਹੋ ਗਿਆ।
ਪਿੱਛੇ ਜਿਹੜੇ ਇਹਦੇ ਲੱਗੇ ਬੈਂਕ ਰੈਕੋਰਡਸ ਜਿਹੜੇ ਉਹ ਦੇਖੇ ਤਾਂ ਕਹਿੰਦੇ ਪਤਾ ਲੱਗਾ ਵੀ ਇਹ ਮੁਖਰਜੀ ਸਾਹਿਬ ਨੇ ਤਾਂ 100 ਤੋਂ ਵੱਧ ਬੰਦਿਆਂ ਨੂੰ ਫਰਾਡ ਦੇ ਵਿੱਚ ਫਰਾਡ ਕਰ ਚੁੱਕਾ ਹੈ, ਡੀ ਫਰਾਡ ਜਿਹੜਾ ਉਹ ਕਰ ਚੁੱਕਾ ਹੈ।
ਹੂੰ
ਆਪਣੇ ਆਪ ਨੂੰ ਇੱਕ ਸਕਸੈਸਫੁਲ ਬਿਜ਼ਨਸ ਪੀਪਲ ਦਿਖਾਉਣ ਵਾਲੇ ਉਹ ਅਸਲ ਦੇ ਵਿੱਚ ਇਸ ਤਰੀਕੇ ਦੇ ਨਾਲ ਧੋਖਾ ਜਿਹੜਾ ਆ ਉਹ ਕਰ ਰਹੇ ਸੀਗੇ।
ਹੂੰ ਕਰ ਰਹੇ ਸੀ।
ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ ਜਦੋਂ ਕੋਈ ਇਦਾਂ ਦਾ ਬੰਦਾ ਫਰਾਡ ਕਰਦਾ ਆ, ਬਾਲੀਵੁੱਡ ਗਲਿਟਸ ਵਾਲੇ ਜਿਹੜੇ ਸੀਗੇ, ਤਾਂ ਉਹ ਕਿੱਥੇ ਪਹੁੰਚਦੇ ਨੇ?
ਹੂੰ
ਆਈਸ ਦੀ ਡਿਟੈਂਸ਼ਨ ਦੇ ਵਿੱਚ। ਮਲਟੀ ਮਿਲੀਅਨ ਡਾਲਰ ਫਰਾਡ ਕਰਨ ਵਾਲੇ ਸਿਧਾਰਥ ਸੈਮੀ ਮੁਖਰਜੀ ਤੇ ਉਸ ਦੀ ਘਰਵਾਲੀ ਸੁਨੀਤਾ ਮੁਖਰਜੀ, ਉਹ ਹੁਣ ਆਈਸ ਦੀ ਡਿਟੈਂਸ਼ਨ ਦੇ ਵਿੱਚ ਪਹੁੰਚੇ ਜਿਹੜੇ ਉਹ ਹੋਏ ਨੇ। ਸੋ ਬਹੁਤ ਲੰਬੀ ਜਿਹੜੀ ਇਨਵੈਸਟੀਗੇਸ਼ਨ ਇਹਨਾਂ ਦੇ ਵਿੱਚ ਚੱਲੀ। ਯੂਲਿਸ ਪੁਲਿਸ ਦੇ ਡਿਟੈਕਟਿਵ ਬ੍ਰਾਇਨ ਬ੍ਰੈਨਨ, ਇੱਕ veteran white collar crime investigator ਆ, ਉਹਨਾਂ ਨੇ ਇਹ ਕੇਸ ਜਿਹੜਾ ਉਹ ਲਿਆ ਜਦ ਇੱਕ ਕਪਲ ਉਹ ਇਹਨਾਂ ਦੇ ਕੋਲ ਆਇਆ, ਕਹਿੰਦੇ ਵੀ ਇਹਨਾਂ ਦੋਨਾਂ ਨੇ ਮੈਨੂੰ 3.25 ਲੱਖ ਡਾਲਰ ਦਾ ਰਗੜਾ ਜਿਹੜਾ ਆ ਉਹ ਲਾਇਆ ਆ।
ਹੂੰ ਹਾਂਜੀ। ਓਹ! ਜੀ, ਜੀ।
ਡੈਲਸ ਹਾਊਸਿੰਗ ਅਥਾਰਟੀ ਦੇ ਨਾਮ ਦੇ ਹੇਠਾਂ ਇਹ ਇਨਵੈਸਟਮੈਂਟਸ ਜਿਹੜੀਆਂ ਉਹ ਪੇਸ਼ ਕਰਦੇ ਸੀ, ਲੋਕਾਂ ਨੂੰ ਫਸਾਉਂਦੇ ਸੀ, ਰੀਮਾਡਲਿੰਗ ਕੰਟਰੈਕਟਸ ਬਣਾ ਰਹੇ ਸੀ, ਇਨਵੋਇਸਿਸ ਜਿਹੜੀਆਂ ਉਹ ਬਣਾ ਬਣਾ ਕੇ ਉਹਨਾਂ ਨੂੰ ਲੋਕਾਂ ਨੂੰ ਘੱਲੀ ਜਾ ਰਹੇ ਸੀ ਤੇ ਪੈਸੇ ਹੜੱਪੀ ਜਾ ਰਹੇ ਸੀ, ਪਾ ਰਹੇ ਸੀਗੇ ਆਪਣੀਆਂ ਜੇਬਾਂ ਦੇ ਵਿੱਚ।
ਹੂੰ, ਹੂੰ।
ਸੋ DHA ਦੇ ਨਾਲ ਜਦੋਂ ਡੈਲਸ ਹਾਊਸਿੰਗ ਅਥਾਰਟੀ ਦੇ ਨਾਲ ਉਹਨਾਂ ਨੇ ਕੰਟਰੈਕਟ ਕੀਤਾ ਤਾਂ ਕਹਿੰਦੇ ਵੀ ਸਾਡੇ ਤੇ ਕੋਈ ਇਦਾਂ ਦੇ ਪ੍ਰੋਜੈਕਟ ਹੀ ਨਹੀਂ ਚੱਲਦੇ, ਜੇ ਇਸ ਨਾਂ ਦੇ ਉੱਤੇ ਲੋਕਾਂ ਦੇ ਕੋਲੋਂ ਲੱਖਾਂ ਹੀ ਡਾਲਰ, ਮਿਲੀਅਨਸ ਆਫ ਡਾਲਰ ਜਿਹੜੇ ਇਹ ਦੋਨੋਂ ਹੀ ਜਾਣੇ ਠੱਗ ਕੇ ਜਿਹੜੇ ਉਹ ਲੈ ਗਏ।
ਜੀ। ਬਟੋਰ ਲਏ।
ਇੱਥੇ ਹੀ ਬਸ ਨਹੀਂ, PPP loans ਤੇ ਐਲਡਰਲੀ ਸਕੈਮ ਵੀ ਕਰਨੋਂ ਜਿਹੜੇ ਇਹ ਹਟੇ ਨਹੀਂ ਆ, ਤੇ ਹੁਣ ਵਾਪਸ ਜਿਹੜੇ ਆ ਮੈਨੂੰ ਲੱਗਦਾ ਇਹਨਾਂ ਨੂੰ ਹੁਣ ਘੱਲਿਆ ਜਿਹੜਾ ਉਹ ਜਾਊਗਾ।
ਹੂੰ, ਹੂੰ।
CBS news ਦੀ ਜਿਹੜੀ ਟੈਕਸਸ ਦੀ ਇਨਵੈਸਟੀਗੇਟਿਵ ਟੀਮ ਆ, ਉਹਦੇ ਨਾਲ ਗੱਲ ਕਰਦੇ ਹੋਏ ਇਸ ਵੈਟਰਨ ਇਨਵੈਸਟੀਗੇਟਰ ਨੇ ਕਿਹਾ, ਕਹਿੰਦੇ ਵੀ ਮੈਂ ਐਡੇ ਤਗੜੇ ਫਰਾਡਸਟਰ ਜਿਹੜੇ ਆਪਣੀ ਜ਼ਿੰਦਗੀ 'ਚ ਕਦੀ ਦੇਖੇ ਨਹੀਂ।
ਹਾਂਜੀ। ਕਦੇ ਨਹੀਂ ਦੇਖੇ।
ਸੋ ਉਹਨਾਂ ਦਾ ਵਾਹ ਨਹੀਂ ਸੀ ਪਿਆ ਅਜਿਹੇ ਜਿਹੜੇ ਉਹ ਲੋਕਾਂ ਦੇ ਨਾਲ। ਭਾਰਤੀ ਮੂਲ ਦੇ ਇਹਨਾਂ ਲੋਕਾਂ ਨੇ ਸਾਰਿਆਂ ਨੂੰ ਜਿਹੜਾ ਆ ਉਹ ਬਦਨਾਮ ਕਰਕੇ ਜਿਹੜਾ ਉਹ ਛੱਡਿਆ ਆ। ਸੋ ਹੁਣ ਮੁਖਰਜੀ ਕਪਲ ਟੈਕਸਸ ਤੋਂ, ਪਲੈਨੋ ਟੈਕਸਸ ਤੋਂ, ਉਹ ਹੁਣ ਅੰਦਰ ਹੋਇਆ ਪਿਆ ਆ ਮਲਟੀ ਮਿਲੀਅਨ ਡਾਲਰ ਦੀਆਂ ਜਿਹੜੀਆਂ ਠੱਗੀਆਂ ਮਾਰਨ ਦੇ ਵਿੱਚ।
ਤੁਸੀਂ ਦੇਖੋ ਵੀ ਹੁਣ ਵਿਸ਼ਵ ਗੁਰੂ ਦੀ ਜਿਹੜੀ ਚੰਗੀ ਇਹ ਅੱਜ ਕੱਲ੍ਹ ਪ੍ਰਮੋਸ਼ਨ ਕਰੀ ਜਾਂਦੇ ਆ ਵੀ ਵਿਸ਼ਵ ਗੁਰੂ ਅੱਜ ਕੱਲ੍ਹ ਵਿਦੇਸ਼ੀ ਦੌਰਿਆਂ ਤੇ ਹੈ, ਫਿਰ ਉਹਨੂੰ ਲੋਕ ਸਵਾਲ ਇੱਕ ਉਰਦੂ ਦੀ ਕੋਈ ਵੈਬਸਾਈਟ ਆ, ਉਹਨਾਂ ਨੇ ਉਹ ਬੀਬੀ ਟਾਰਗੇਟ ਵਾਲੀ ਦੀ ਖਬਰ ਲਾਈ, $1300 ਜਿਹੜੇ ਸਮਾਨ ਚੱਕਿਆ।
ਜੀ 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 ਜੀ
ਮਤਲਬ ਇੱਥੇ ਤਾਂ ਉਹ ਚੱਲਣੀਆਂ ਹੀ ਚੱਲਣੀਆਂ ਖਬਰਾਂ, ਕੌਮਾਂਤਰੀ ਮੀਡੀਆ 'ਚ ਤਾਂ ਚਰਚਾ ਹੋਣੀ ਹੋਣੀ, ਦੁਨੀਆ ਦਾ ਕੋਈ ਐਸਾ ਹਿੱਸਾ ਨਹੀਂ ਜਿੱਥੇ ਉਹ ਖਬਰ ਨਾ ਛਪੀ ਹੋਵੇ।
ਨਾ ਜੀ।
ਜੀ।